ਚੱਲ ਜਾਓ ਕੋਈ।
ਆ ਭਾਜੀ, ਪੈਸੇ ਆ ਗਏ ਤੁਹਾਡੇ ਪੈਰਾਂ 'ਚ। ਪੰਡਤ ਕਿੱਥੇ ਗਿਆ? ਪੰਡਤ ਜੀ ਨੂੰ।
ਭਾਜੀ, ਇੱਧਰ ਪਾਓ।
ਜਿਹੜਾ ਅੱਜ ਦਾ ਮਹਾਮਾਈ ਦਾ ਮੇਲਾ ਹੈ ਭੱਦਰਕਾਲੀ ਦਾ, ਉਹਦੇ ਬਾਰੇ ਸਾਨੂੰ ਦੱਸ ਦਿਓ।
ਅੱਜ ਬਹੁਤ ਰੌਣਕਾਂ ਲੱਗੀਆਂ ਔਰ ਸਾਰੇ ਬਹੁਤ ਦੂਰ ਦੂਰ ਤੋਂ ਸੰਗਤ ਇੱਥੇ ਮਾਂ ਮਹਾਮਾਈ ਦੇ ਚਰਨਾਂ ਦੇ ਵਿੱਚ, ਮਾਤਾ ਭੱਦਰਕਾਲੀ ਜੀ ਦੇ ਚਰਨਾਂ ਦੇ ਵਿੱਚ ਅੱਜ ਨਤਮਸਤਕ ਹੋਣ ਵਾਸਤੇ ਆ ਰਹੀ ਹੈ। ਔਰ ਮੈਂ ਵੀ ਆਪਣੇ ਆਪ ਨੂੰ ਵਡਭਾਗੀ ਸਮਝਦਾ ਕਿ ਮੈਨੂੰ ਵੀ ਮਾਤਾ ਰਾਣੀ ਨੇ ਮੌਕਾ ਦਿੱਤਾ ਔਰ ਮੈਂ ਆਪ ਬੁਲਾ ਕੇ ਆਸ਼ੀਰਵਾਦ ਦਿੱਤਾ ਔਰ ਮੈਂ ਉਹਨਾਂ ਦੇ ਚਰਨਾਂ 'ਚ ਨ- ਨਤਮਸਤਕ ਹੋਇਆ। ਔਰ ਇੱਥੇ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕੀਤੀ ਆ ਔਰ ਮਹਾਰਾਣੀ ਜਿਹੜੀਆਂ ਅਸੁਰ ਸ਼ਕਤੀਆਂ ਉਹਨਾਂ ਦਾ ਨਾਸ਼ ਕਰੇ ਤੇ ਆਪਣੇ ਭਗਤਾਂ ਦੇ ਉੱਤੇ, ਆਪਣੇ ਪਰਿਵਾਰਾਂ ਦੇ ਉੱਤੇ, ਆਪਣੇ ਸ਼ਹਿਰ ਤੇ, ਸਾਰੇ ਸ਼ਹਿਰੀਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਔਰ ਸਾਰਿਆਂ ਦੀ ਰੱਖਿਆ ਕਰੇ ਔਰ ਸਾਰਾ ਸ਼ਹਿਰ ਦਿਨ ਦੂਣੀ ਰਾਤ ਚੌਗਣੀ ਤਰੱਕੀ ਕਰੇ। ਔਰ ਮੈਨੂੰ ਆਸ ਹੈ ਕਿ ਮਹਾਰਾਣੀ ਜੀ ਦੇ ਚਰਨਾਂ 'ਚ ਜੋ ਵੀ ਅਸੀਂ ਸ਼ਰਧਾ ਨਾਲ ਮੰਗ- ਮੰਗਿਆ, ਉਹ ਸਾਨੂੰ ਉਹਨਾਂ ਨੇ ਦੇਣਾ ਹੀ ਦੇਣਾ। ਔਰ ਜੇ ਅੱਜ ਸੰਗਤਾਂ ਜਿੰਨੇ ਉਤਸ਼ਾਹ ਨਾਲ, ਜਿੰਨੇ ਵਿਸ਼ਵਾਸ ਨਾਲ ਆਈਆਂ ਨੇ, ਉਹ ਮਹਾਰਾਣੀ ਨੇ ਸਾਰਿਆਂ ਦੀਆਂ ਝੋਲੀਆਂ ਭਰਨੀਆਂ। ਔਰ ਮੇਰੇ ਤਰਫੋਂ ਇੱਕ ਵਾਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਅੱਜ ਇਸ ਪੁਰਬ ਦੀ ਵਧਾਈ ਹੈ ਕਿ ਅੱਜ ਬਹੁਤ ਵੱਡੇ ਤਾਦਾਦ ਦੇ ਵਿੱਚ ਸੰਗਤ ਇੱਥੇ ਨਤਮਸਤਕ ਹੋ ਰਹੀ ਹੈ। ਧੰਨਵਾਦ।
ਹਾਂਜੀ, ਮੈਂ ਪ੍ਰਿਯੰਕਾ ਸ਼ਰਮਾ, ਸੀਨੀਅਰ ਡਿਪਟੀ ਮੇਅਰ ਅੰਮ੍ਰਿਤਸਰ। ਅੱਜ ਬਹੁਤ ਹੀ ਕਰਮਾਂ ਭਾਗਾਂ ਵਾਲਾ ਦਿਨ ਹੈ। ਅੱਜ ਸ਼ਕਤੀ ਪੀਠ ਮਾਂ ਭੱਦਰਕਾਲੀ ਜੀ ਦੇ ਦਰ ਤੇ ਮੇਲਾ ਲੱਗਾ ਹੋਇਆ। ਭਾਰੀ ਗਿਣਤੀ ਦੇ ਵਿੱਚ ਸੰਗਤਾਂ ਦੂਰੋਂ ਦੂਰੋਂ ਮਾਂ ਦਾ ਆਸ਼ੀਰਵਾਦ ਲੈਣ ਆਈਆਂ ਤੇ ਮਾਂ ਦੀ ਕਿਰਪਾ ਹੋਈ ਤੇ ਅਸੀਂ ਵੀ ਅੱਜ ਮਾਂ ਦੇ ਦਰ ਤੇ ਉਹਦੇ ਬੱਚੇ ਨਤਮਸਤਕ ਹੋਣ ਆਏ ਹਾਂ। ਮਾਂ ਦੇ ਅੱਗੇ ਇਹੋ ਹੀ ਅਰਦਾਸ ਹੈ ਕਿ ਸਾਡੀ ਸਾਰੀ ਸੰਗਤ ਦੇ ਸਿਰ ਤੇ, ਸਾਰੇ ਪਰਿਵਾਰਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਸਾਡੇ ਸੂਬੇ ਨੂੰ, ਸਾਡੇ ਸ਼ਹਿਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਤੇ ਸਾਰੀਆਂ ਹੀ ਸੰਗਤਾਂ ਤੇ ਕਿਰਪਾ ਕਰਕੇ ਉਹਨਾਂ ਨੂੰ ਭਗਤੀ ਦਾ ਆਸ਼ੀਰਵਾਦ ਦੇਣ, ਸੁੱਖ ਸਮਰਿੱਧੀ ਦਾ ਆਸ਼ੀਰਵਾਦ ਦੇਣ। ਜੈ ਮਾਤਾ ਦੀ।
ਜੈਕਾਰਾ ਮਾਤਾ ਭੱਦਰਕਾਲੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਭੱਦਰਕਾਲੀ ਜੀ ਦਾ ਅੱਜ ਆਸ਼ੀਰਵਾਦ ਲੈਣ ਆਏ ਜੇ, ਉਹਦੇ ਬਾਰੇ ਸਾਨੂੰ ਦੱਸ ਦਿਓ।
ਜੀ, ਅੱਜ ਅਸੀਂ ਮਾਂ ਭੱਦਰਕਾਲੀ ਜੀ ਦੇ ਮੰਦਿਰ ਗੇਟ ਖਜ਼ਾਨਾ ਵਿਖੇ ਆਏ ਹਾਂ, ਜਿੱਥੇ ਸੈਂਕੜੋ ਸਾਲ ਤੋਂ ਲੋਕ ਇੱਥੇ ਸ਼ਰਧਾਲੂ ਮੱਥਾ ਟੇਕਣ ਆਉਂਦੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਹ ਸਿੱਧ ਪੀਠ ਮੰਦਿਰ ਹੈ। ਇੱਥੇ ਜੋ ਵੀ ਕੋਈ ਆਪਣੀ ਸ਼ਰਧਾ ਨਾਲ, ਭਾਵਨਾ ਨਾਲ ਜੋ ਵੀ ਮੰਗਦਾ, ਉਸ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਤੁਸੀਂ ਵੇਖੋ, ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਆਪਣੇ ਸ਼ਹਿਰ ਚੋਂ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚੋਂ, ਈਵਨ ਬਾਹਰੋਂ ਵੀ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ, ਆਪਣੀਆਂ ਮਨੋਕਾਮਨਾਵਾਂ ਮੰਗ ਕੇ ਜਾਂਦੇ ਮਾ ਮਹਾਮਾਈ ਦੇ ਦਰਬਾਰ ਦੇ ਵਿੱਚ। ਜਦੋਂ ਉਹਨਾਂ ਦੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਤੇ ਇੱਥੇ ਆ ਕੇ ਮੱਥਾ ਟੇਕਦੇ ਨੇ। ਅੱਜ ਦੇ ਦਿਨ ਦੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ। ਜਿੱਥੇ ਵਧਾਈ ਦਿੰਦਾ, ਉੱਥੇ ਮੈਂ ਸਾਰਿਆਂ ਨੂੰ ਇਹ ਅਪੀਲ ਵੀ ਕਰਾਂਗਾ ਕਿ ਸਾਰੇ ਅਸੀਂ ਇੱਥੇ ਆ ਕੇ ਮੱਥਾ ਟੇਕਿਆ ਕਰੀਏ, ਕਿਉਂਕਿ ਇੱਥੇ ਆਉਣ ਦੇ ਨਾਲ ਸਾਡੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਹਦੇ ਨਾਲ ਨਾਲ ਮੈਂ ਇੱਕ ਵਾਰੀ ਫੇਰ ਆਪਣੇ ਪੂਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ।
ਮੇਰਾ ਨਾਮ ਸੁਨੀਲ ਖੰਨਾ ਹੈ ਜੀ। ਮੈਂ ਭੀਮ ਸੈਨ ਖੰਨਾ ਚਾਂਦੀ ਵਾਲੇ ਵੱਲੋਂ। ਮਾਤਾ ਰਾਣੀ ਦੇ ਬਹੁਤ ਜ਼ਿਆਦਾ ਆਸ਼ੀਰਵਾਦ ਹੈ ਮੇਰੇ 'ਤੇ। ਮੇਰੀ ਬੜੀਆਂ ਬੜੀਆਂ ਇੱਛਾ ਜਿਹੜੀਆਂ ਇਸ ਮਹਾਮਾਈ ਨੇ ਪੂਰੀਆਂ ਕੀਤੀਆਂ। ਇੱਕ ਵਾਰੀ ਦੀ ਤੁਹਾਨੂੰ ਛੋਟੀ ਜਿਹੀ ਗੱਲ ਸੁਣਾਉਂਦਾ ਕਿ ਮੈਂ ਇੱਕ ਘਰ ਲੈਣਾ ਸੀ, ਪਰ ਮੇਰੀ ਪੋਕਟ ਅਲਾਓ ਨਹੀਂ ਸੀ ਕਰ ਰਹੀ ਕਿ ਮੈਂ ਉਹ ਘਰ ਲੈ ਪਾਵਾਂਗਾ। ਮੈਂ ਮਹਾਮਾਈ ਦੇ ਇਸ ਤਰ੍ਹਾਂ ਹੀ ਮੇਲੇ 'ਤੇ ਮਤਲਬ ਮੱਥਾ ਟੇਕਣ ਆਇਆ ਅਤੇ ਮੈਨੂੰ ਖਜ਼ਾਨਾ ਜਦੋਂ ਮਿਲਿਆ, ਉਹਦੇ 'ਚ ਇੱਕ ਕੋਠੀ ਸੀ ਚਾਂਦੀ ਦੀ। ਔਰ ਤੁਸੀਂ ਯਕੀਨ ਨਹੀਂ ਮੰਨਣਾ ਕਿ ਮੈਨੂੰ ਨਹੀਂ ਪਤਾ ਲੱਗਾ ਕੋਈ ਕਿਸ ਤਰ੍ਹਾਂ ਮੈਨੂੰ ਆਇਆ। ਮੈਂ ਕਿਹਾ ਦਾਤੀ ਨੇ ਉਹਨਾਂ ਮੈਨੂੰ ਘਰ ਦੇ ਦਿੱਤਾ, it means ਕਿ ਮੇਰਾ ਸਭ ਕੰਮ ਹੋਇਆ। ਬਾਕੀ ਇੱਥੇ ਸੈ ਇੱਕ ਮਿਸਾਲ ਨਹੀਂ ਗੀ, ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ, ਅਣਗਿਣਤ ਮਿਸਾਲਾਂ ਹੈਗੀਆਂ ਜਿਹੜੀਆਂ ਇੱਥੋਂ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ। ਔਰ ਐਵੇਂ ਨਹੀਂ ਇੰਨੀ ਦੁਨੀਆ ਆਉਂਦੀ, ਕੋਈ ਕਾਰਨ ਹੈ ਤੇ ਇੰਨੀ ਦੁਨੀਆ ਇੱਥੇ ਆ ਰਹੀ ਹੈ। ਵੱਡੇ ਤੋਂ ਵੱਡਾ ਬੰਦਾ ਆ ਰਿਹਾ ਹੈ ਔਰ ਮਾਤਾ ਰਾਣੀ ਦੇ ਚਰਨਾਂ ਨਤਮਸਤਕ ਹੋ ਰਿਹਾ। ਔਰ ਮਹਾਮਾਈ ਇਸ ਤਰ੍ਹਾਂ ਹੀ ਸਭ ਦੇ ਉੱਤੇ ਸੁੱਖ ਸ਼ਾਂਤੀ, ਸਭ ਨੂੰ ਸੁੱਖ ਸ਼ਾਂਤੀ, ਸੁੱਖ ਸਮਰਿੱਧੀ ਦੇਵੇ, ਹਰ ਇੱਕ ਦੇ ਘਰ ਹਰੇ ਭਰੇ ਰਹਿਣ। ਔਰ ਇੱਥੇ ਜਿਹੜਾ ਬੰਦਾ ਵੀ ਆਉਂਦਾ ਨਾ, ਉਹ ਤੇ ਹੰਡਰਡ ਪਰਸੈਂਟ ਸ਼ੋਰ ਹੈ ਕਿ ਕੋਈ ਖਾਲੀ ਝੋਲੀ ਲੈ ਕੇ ਨਹੀਂ ਜਾਂਦਾ, ਭਰੀਆਂ ਝੋਲੀਆਂ ਨਾਲ ਹੀ ਜਾਂਦਾ। ਜੈ ਮਾਤਾ ਦੀ।
ਦੇਖੋ ਜੀ, ਸਾਰੇ ਸ਼ਹਿਰ ਵਾਸੀਆਂ ਨੂੰ ਪਹਿਲੇ ਤੇ ਜੈ ਮਾਤਾ ਦੀ। ਮੈਂ ਮੰਤ ਗੋਬਿੰਦ ਸ਼ਰਮਾ, ਮੰਦਰ ਭੱਦਰਕਾਲੀ ਤੋਂ। ਸਾਰੇ ਸ਼ਹਿਰ ਵਾਸੀਆਂ ਨੂੰ ਮਾਤਾ ਰਾਣੀ ਦੇ ਮੇਲੇ ਦੀ ਬਹੁਤ ਬਹੁਤ ਵਧਾਈ ਹੋਏ। ਔਰ ਮੈਂ ਚਾਹੁੰਦਾ ਕਿ ਮਹਾਰਾਣੀ ਸਾਰੇ ਅਮਰ ਵਾਸ ਅੰਮ੍ਰਿਤਸਰ ਵਾਸੀਆਂ ਨੂੰ ਔਰ ਸਾਰੇ ਸੰਸਾਰ ਨੂੰ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਕਾਰੋਬਾਰ 'ਚ ਵਾਧੇ ਪਾਵੇ ਔਰ ਮਹਾਰਾਣੀ ਆਪਣਾ ਆਸ਼ੀਰਵਾਦ ਦੇਵੇ।
ਭਗਤ ਜੀ, ਮੈਂ ਤੁਹਾਡੇ ਕੋਲ ਇਹ ਪੁੱਛਣਾ ਚਾਹੁੰਦੀ ਕਿ ਜਿਸ ਤਰ੍ਹਾਂ ਮਹਾਮਾਈ ਦਾ ਮੇਲਾ ਕਰਾਇਆ ਜਾ ਰਿਹਾ ਹੈ, ਕਿੰਨੇ ਸਾਲਾਂ ਤੋਂ ਇਹ ਕੰਟੀਨਿਊਟਲੀ ਕਰਾਇਆ ਜਾ ਰਿਹਾ ਹੈ?
ਜੀ। ਜੀ, ਸਾਡੀ ਇੱਥੇ ਸਤਾਈਵੀਂ ਪੀੜ੍ਹੀ ਸੇਵਾ ਕਰਦੀ ਪਈ ਹੈ। ਤੁਸੀਂ ਇਹਦੇ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਪ੍ਰਾਚੀਨ ਮੇਲਾ ਹੈ। ਔਰ ਇਹਦੀ ਗਵਾਹੀ ਸਿਰਫ ਸਮਾਂ ਨਹੀਂ ਦੇ ਸਕਦਾ, ਭਗਵਤੀ ਦਾ ਸਾਖਸ਼ਾਤ ਰੂਪ ਜਿਹੜਾ ਮਹਾਰਾਣੀ ਆਪ ਹਵਾ ਦੇ ਰੂਪ 'ਚ, ਹਨੇਰੀ ਦੇ ਰੂਪ 'ਚ ਪ੍ਰਗਟਾਵਾ ਦਿਖਾਉਂਦੀ ਹੈ, ਇਹੀ ਸਭ ਤੋਂ ਵੱਡਾ ਪ੍ਰੂਫ ਹੈ ਜੀ।
ਜਿਸ ਤਰ੍ਹਾਂ ਵੇਖਿਆ ਗਿਆ ਹੈ, ਕਾਫੀ ਕਰਾਊਡ ਹੁੰਦਾ ਹੈ ਮਹਾਮਾਈ ਦੇ ਦਰਬਾਰ ਦੇ ਵਿੱਚ ਤੇ ਮੰਨਤਾਂ ਪੂਰੀਆਂ ਹੁੰਦੀਆਂ ਨੇ ਲੋਕਾਂ ਦੀਆਂ।
ਜੀ। ਜ਼ਰੂਰ ਹੈ ਜੀ, ਇਹ ਤੇ ਸੁਭਾਵਿਕ ਹੈ ਜੀ।
ਤੇ
ਸੰਸਾਰ ਦੇ ਵਿੱਚ ਅੱਜ ਕੋਈ ਵੀ ਰਿਸ਼ਤਾ ਲਗਾ ਲਓ, ਉਹ ਬਿਨਾਂ ਲਾਲਚ ਤੋਂ ਜਾਂ ਬਿਨਾਂ ਕਿਸੇ ਗਰਜ ਤੋਂ ਨਹੀਂ ਹੁੰਦਾ। ਔਰ ਇਨਸਾਨ ਦੀ ਫਿਤਰਤ ਇਹੋ ਜਿਹੀ ਹੈ ਕਿ ਸਾਨੂੰ ਜਿੱਥੋਂ ਕੁਝ ਮਿਲਦਾ, ਅਸੀਂ ਉੱਥੇ ਹੀ ਜਾਂਦੇ ਹਾਂ। ਔਰ ਭਗਵਤੀ ਤੇ ਮਾਂ ਸਾਖਸ਼ਾਤ ਹੈ, ਸਾਰੀ ਸ੍ਰਿਸ਼ਟੀ ਦੀ ਮਾਲਕ ਹੈ, ਉਹਦੇ ਕੋਲ ਨਹੀਂ ਮੰਗਣਾ ਤੇ ਹੋਰ ਕਿਹਦੇ ਕੋਲੋਂ ਮੰਗਣਾ?
ਅਰੇਂਜਮੈਂਟਸ ਦੀ ਗੱਲ ਕਰੀਏ ਤੇ ਸੰਗਤ ਵਾਸਤੇ ਕੀ ਕੀ ਖਾਸ ਅਰੇਂਜਮੈਂਟਸ ਕੀਤੇ ਹੁੰਦੇ ਨੇ?
ਦੇਖੋ ਜੀ, ਅਰੇਂਜਮੈਂਟ ਦੇ ਤੌਰ ਤੇ ਅਸੀਂ ਮਹਾਰਾਣੀ ਦੇ ਦਰਬਾਰ ਦੇ ਬਾਹਰ ਲੰਗਰ ਪੰਜ ਦਿਨ ਲਗਾਤਾਰ ਚੱਲਦਾ, ਛਬੀਲ ਲੰਗਰ, ਤਾਂ ਕਿ ਕਿਉਂਕਿ ਗਰਮੀ ਬਹੁਤ ਹੈ, ਕਿਸੇ ਨੂੰ ਪਾਣੀ ਦੀ ਜਾਂ ਕਿਸੇ ਤਰ੍ਹਾਂ ਦੀ ਛਬੀਲ ਦੀ ਕਮੀ ਨਾ ਰਵੇ, ਨਾ ਲੰਗਰ ਦੀ ਕਮੀ ਰਵੇ, ਅਟੂਟ ਲੰਗਰ ਚੱਲਦਾ ਜੀ।
ਕੋਈ ਚੰਗਾ ਸੰਦੇਸ਼ ਜਿਹੜੇ ਭਗਤ ਆ ਰਹੇ ਨੇ, ਉਹਨਾਂ ਨੂੰ ਤੁਸੀਂ ਆਪਣੇ ਵੱਲੋਂ ਦੇਣਾ ਚਾਹੋਗੇ?
ਮੇਰੀ ਤੇ ਮਹਾਰਾਣੀ ਅੱਗੇ ਜੀ ਇਹੀ ਬੇਨਤੀ ਹੈ ਕਿ ਸਾਰਿਆਂ ਦੀ ਮਨੋਕਾਮਨਾ ਪੂਰੀ ਕਰੇ ਔਰ ਜਿਹੜਾ ਜਿਹੜਾ ਵੀ ਮਹਾਰਾਣੀ ਦੇ ਆ ਕੇ ਨਤਮਸਤਕ ਹੋ ਕੇ ਹਾਜ਼ਰੀ ਭਰੇ, ਉਹਦੀਆਂ ਹਾਜ਼ਰੀਆਂ ਕਬੂਲ ਹੋਵੇ ਤੇ ਉਹਦੀ ਮਨੋਕਾਮਨਾ ਪੂਰੀ ਹੋਵੇ। ਜੈ ਮਾਤਾ ਦੀ।
ਜੈ ਮਾਤਾ, ਜੈ ਮਾਤਾ।